ਗੁਰੂ ਕੇ ਜਹਾਜ਼ ਤੇ ਸਵਾਰ ਹੋਣਾ। ਸੋ ਜਿੰਨੇ ਵੀ ਆਪ ਮਾਈ ਭਾਈ ਆਏ ਹੋ, ਗੁਰੂ ਪਾਤਸ਼ਾਹ ਮਹਾਰਾਜ ਸਤਿਗੁਰੂ ਕਿਰਪਾ ਕਰਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਨਾਮਦਾਨ ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ। ਆਓ ਨਾਲ ਨਾਲ ਗੁਰੂ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਦੇ ਪਾਵਨ ਸਰੂਪ ਦੀ ਸੇਵਾ ਹੋਵੇਗੀ। ਗਰੀਬ ਨਵਾਜ਼ ਸਤਿਗੁਰੂ ਜੀ ਨਿੱਜੀ ਅਸਥਾਨਾਂ ਤੇ ਜਾਣਗੇ, ਫਿਰ ਸੰਗਤ ਨੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹਿਲਾ ਰਾਗ ਗਉੜੀ ਦੀਪਤੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਤੇ ਆਖੀਐ, ਕਰਤੇ ਕਾ ਹੋਇ ਵਿਚਾਰੋ। ਇਕ ਘਰ ਗਾਵੋ ਸੋਹਿਲਾ, ਸਿਵ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਸੋਹਿਲੇ ਸਦਾ ਸੁਖ ਹੋਇ। ਰਹਾਉ। ਇਕ ਨਿਤ ਜੀਅਰੇ ਤੁਹਾਰੀ ਪੈਂਡਾ ਜੀਵਨਹਾਰ। ਜਿਹ ਦਾਮੈ ਕੀਟ ਨਾ ਪਵੈ, ਤਿਸ ਦਾਤੇ ਕਮ ਸੁਮਾਰ। ਸੰਬਤ ਸਾਹਾ ਲਿਖਿਆ ਨੀ ਕਰ ਪਾਪ ਹੋਤੇ। ਜਿਉ ਚੱਲਣ ਆਸੀਸ ਹੋਇਆ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸਦੜੇ ਨਿਤ ਭਵਨ। ਸੱਦਣ ਹਾਰਾ ਸਿਮਰਿਐ, ਨਾਨਕ ਸੇ ਸੇ ਆਵਨ।